ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰiyat ਨਾਲ ਹੋਵੋ ਰਾਜਵੀਰ ਜਵੰਦਾ ਦੀ ਮੌਤ ਐਕਸੀਡੈਂਟ ਨਾਲ ਨਹੀਂ ਹੋਈ ਬਲਕਿ ਉਹਨਾਂ ਦਾ ਕਤਲ ਕੀਤਾ ਗਿਆ ਐਕਸੀਡੈਂਟ ਦੇ ਸਮੇਂ ਉਹਨਾਂ ਦੇ ਦੋਸਤ ਕਿੱਥੇ ਸੀਗੇ ਉਹਨਾਂ ਦੇ ਦੋਸਤਾਂ ਦਾ ਹੱਥ ਹੋ ਸਕਦਾ ਹੈ ਇਸ ਕਤਲ ਦੇ ਪਿੱਛੇ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਜੁੜੇ ਆ ਚੁੱਕੇ ਗਏ ਪਰ ਅੱਜ ਉਹਨਾਂ ਦਾ ਜਵਾਬ ਜੜਾ ਵਾ ਮਿਲ ਗਿਆ ਹੈ ਇਸ ਘਟਨਾ ਦੇ ਪਿੱਛੇ ਕੀ ਮਾਮਲਾ ਸੀਗਾ ਇਕ ਕਤਲ ਸੀਗੀ ਜਾਂ ਵਾਕਈ ਐਕਸੀਡੈਂਟ ਨਾਲ ਦੀ ਮੌਤ ਹੋਈ ਸੀਗੀ ਇਹ ਸੱਚ ਜਾਣ ਕੇ ਤੁਸੀਂ ਹੈਰਾਨ ਦਾ ਜਾਓਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਦੀ ਕੈਸੀ ਅਪਡੇਟ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ ਬਲਕਿ ਵਰਲਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਬੱਚੇ ਬਜ਼ੁਰਗਾਂ ਨੂੰ ਯਾਰੀ ਇੱਥੋਂ ਤੱਕ ਕਿ ਬਹੁਤ ਸਾਰੇ ਲੋਕ ਰਾਜਵੀਰ ਜਵੰਦਾ ਨੂੰ ਚਾਉਣ ਵਾਲੇ ਨੇ ਪਰ ਇਹਨਾਂ ਸਾਰਿਆਂ ਨੂੰ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਸੇ ਅਪਡੇਟ ਦਾ ਇੰਤਜ਼ਾਰ ਸੀ ਕਿ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ ਇਹ ਬਹੁਤ ਸਾਰੇ ਲੋਕ ਕਹ ਰਹੇ ਸੀ ਔਰ ਦੂਜੇ ਪਾਸੇ ਦੇ ਦੋਸਤਾਂ ਨੂੰ ਤੁਸੀਂ ਆਪਾਂ ਸਾਰੇ ਕਹ ਰਹੇ ਸੀ ਕਹਿੰਦੇ ਜੀ ਉਹਨਾਂ ਦਾ ਹੱਥ ਹੋ ਸਕਦਾ ਰਾਜਵੀਰ ਜਵੰਦਾ ਨੂੰ ਮਰਵਾਉਣ ਦੇ ਪਿੱਛੇ ਜਾਂ ਦਾ ਐਕਸੀਡੈਂਟ ਕਰਵਾਉਣ ਦੇ ਪਿੱਛੇ ਉਹਨਾਂ ਦਾ ਹੱਥ ਪਰ ਅੱਜ ਪੂਰਾ ਨਿਰਪੱਖ ਲੋਚੋੜ ਤੁਹਾਡੇ ਸਾਹਮਣੇ ਧਰਾਂਗੇ ਕਿ ਰਾਜਵੀਰ ਜਵੰਦਾ ਦੀ ਜਿਹੜੀ ਅਪਡੇਟ ਬੜੀ ਹੀ ਅਹਿਮ ਹੈ ਤੇ ਮੇਰੀ ਬੇਨਤੀ ਸਟਾਰਟਿੰਗ ਤੋਂ ਹੀ ਹੈ ਕਿ ਉਹਨੂੰ ਸ਼ੇਅਰ ਜ਼ਰੂਰ ਕਰਨੀ ਕੱਲੇ ਕੱਲੇ ਪੰਜਾਬੀ ਟਾਕ ਦੇ ਦਾ ਮੈਸੇਜ ਕਿ ਰਾਜਵੀਰ ਜਵੰਦਾ ਦੇ ਪਿੱਛੇ ਦੋਸਤ ਨਹੀਂ ਬਲਕਿ ਕੋਈ ਹੋਰ ਸੀ ਤੁਹਾਡੇ ਵੀ ਪੈਰਾਂ ਦੇ ਥੱਲੇ ਜ਼ਮੀਨ ਖਿਸਕ ਜਾਣੀ ਹੈ ਤੁਹਾਡੇ ਹੋਸ਼ ਉੱਡ ਜਾਣੇ ਆ ਕਿ ਰਾਜਵੀਰ ਜਵੰਦਾ ਦੇ ਦੋਸਤ ਅੱਗੇ ਕਿਉਂ ਨਹੀਂ ਆ ਰਹੇ ਸੀ ਦਹਾਕ ਸਾਲ ਦੇ ਵਿੱਚ ਮਾਮਲਾ ਬੋਲਟ ਚੁੱਕਿਆ ਪਹਿਲਾਂ ਤਾਂ ਪੰਜਾਬ ਪਰਦੇ ਲੋਕਾਂ ਨੇ ਇਹੀ ਸੋਚਿਆ ਕਹਿੰਦੇ ਜੀ ਰਾਜਵੀਰ ਜਵੰਧਾ ਦਾ ਇਹ ਐਕਸੀਡੈਂਟ ਨਹੀਂ ਹੋ ਸਕਦਾ ਇਹ ਪਸ਼ੂ ਦੇ ਵਿੱਚ ਵੱਜ ਕੇ ਨਹੀਂ ਮਰਿਆ ਇਹ ਤਾਂ ਜੀ ਕਹਿੰਦੇ ਇੱਕ ਬਲੈਰੋ ਗੱਡੀ ਦਾ ਜਿੱਕਰ ਬਹੁਤ ਜ਼ਿਆਦਾ ਹੋਇਆ ਸੀ ਉਹਦੇ ਵਿੱਚ ਵੱਜ ਕੇ ਐਕਸੀਡੈਂਟ ਕਰਵਾਇਆ ਗਿਆ ਤਾਂ ਪੰਜਾਬ ਦੇ ਲੋਕ ਕਹਿ ਰਹੇ ਸੀ ਕਹਿੰਦੇ ਜਿੰਨੇ ਵੀ ਉਹਦੇ ਦੋਸਤ ਰੇ ਇਹਨਾਂ ਦੀ ਪੁੱਛ ਵਿੱਚ ਹੋਣੀ ਜ਼ਰੂਰੀ ਹੈ ਕਿਉਂਕਿ ਰਾਜਵੀਰ ਜਵੰਧਾ ਦੇ ਨਾਲ ਅਕਸਰ ਤੁਸੀਂ ਵੇਖਿਆ ਪੰਜ ਛੇ ਬੰਦੇ ਮੌਜੂਦ ਸੀ ਜਦੋਂ ਇਹ ਐਕਸੀਡੈਂਟ ਹੁੰਦਾ ਆ ਫੇਰ ਪੰਜਾਬ ਦੇ ਲੋਕਾਂ ਦਾ ਸ਼ੱਕ ਜਾਣਾ ਤਾਂ ਬਣਦਾ ਸੀ ਪਰ ਮਾਮਲਾ ਕੁਝ ਹੋਰ ਹੈ ਇਹ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ذریعے ਦਿਖਾਵਾਂਗੇ ਉਸ ਤੋਂ ਬਾਅਦ ਰਾਜਵੀਰ ਜਵੰਦਾ ਨੂੰ ਜਿੰਨੇ ਵੀ ਤੁਸੀਂ ਚਾਣ ਵਾਲੇ ਨੌਜਵਾਨ ਚਾਹੇ ਸਾਡੀਆਂ ਮਾਤਾਵਾਂ ਭੈਣਾਂ ਨੇ ਬਜ਼ੁਰਗ ਬੱਚੇ ਨੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲੈਣੀ ਹੈ ਕਿਉਂਕਿ ਸੱਜਣਾ ਮਿੱਤਰਾਂ ਤੱਕ ਇਹ ਮੈਸੇਜ ਹੈ ਜਿਹੜਾ ਇਹ ਜ਼ਰੂਰ ਜਾਣਾ ਚਾਹੀਦਾ ਰਾਜਵੀਰ ਜਵੰਦਾ ਤਾਂ ਸਾਡੇ ਵਿੱਚ ਨਹੀਂ ਹੈ ਪਰ ਜੋਨੇ ਆ ਕੇ ਭਾਈ ਨੂੰ ਇਨਸਾਫ ਮਿਲੇ ਤੇ ਮਾਮਲਾ ਹਾਈ ਕੋਰਟ ਤੱਕ ਵੀ ਚਲਾ ਗਿਆ ਹਾਈ ਕੋਰਟ ਦੇ ਵਿੱਚੋਂ ਹੋ ਸਕਦਾ ਰਾਜਵੀਰ ਜਵੰਦਾ ਦੇ ਲਈ ਕੋਈ ਐਸਾ ਮੈਸੇਜ ਨਿਕਲ ਕੇ ਆਵੇ ਕਿ ਜਿਹੜੇ ਲੋਕ ਕੇ ਦੇ ਪਿੱਛੇ ਨੇ ਉਹਨਾਂ ਨੂੰ ਸਜ਼ਾ ਮਿਲਣੀ ਜ਼ਰੂਰੀ ਹੈ ਤਾਂ ਪਹਿਲਾਂ ਮੈਂ ਤੁਹਾਨੂੰ ਹੁਣ ਰਾਜਵੀਰ ਜਵੰਦਾ ਦੀ ਅਪਡੇਟ ਇਹੀ ਸੁਣਾਉਂਗਾ ਕਿ ਦੇ ਦੋਸਤਾਂ ਨੇ ਐਨੇ ਦਿਨਾਂ ਬਾਅਦ ਆਖਿਰ ਖੁਲਾਸਾ ਕਿਉਂ ਕੀਤਾ ਮਾਮਲਾ ਕੀ ਸੀ ਇਹ ਸੁਣ ਲੋ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਹਾਈ ਕੋਰਟ ਦੇ ਵਿੱਚੋਂ ਬਹੁਤ ਵੱਡਾ ਮੈਸੇਜ ਆਉਣਾ ਸੁਣੋ ਰਾਜਵੀਰ ਜਵੰਦਾ ਦੇ ਰਾਈਟਰ ਦੋਸਤ ਹਮਤਾ ਕਹੇ ਸਵਾਲ ਚੱਕਿਆ ਜਾ ਰਿਹਾ ਸੀ ਕਿ ਆਖਿਰਕਾਰ ਉਹ ਅੱਗੇ ਕਿਉਂ ਨਹੀਂ ਆ ਰਹੇ ਰਾਈਟਿੰਗ ਕਰਨ ਵਾਲੇ ਉਹਨਾਂ ਦੇ ਹਮੇਸ਼ਾ ਨਾਲ ਆਣ ਜਾਣ ਵਾਲੇ ਘੁੰਮਣ ਫਿਰਨ ਦਾ ਸ਼ੌਂਕ ਰੱਖਣ ਵਾਲੇ ਰਾਜਵੀਰ ਜਵੰਦਾ ਦੇ ਉਹ ਜਿਗਰੀ ਯਾਰ ਜਿਨ੍ਹਾਂ ਦੇ ਉੱਪਰ ਟੁਕ-ਟੁਕ ਕਰਦੇ ਯਾਰ ਪਹਿਲਾ ਗਾਣਾ ਵੀ ਰਾਜਵੀਰ ਜਵੰਦਾ ਦੇ ਵੱਲੋਂ ਬਣਾਇਆ ਗਿਆ ਸੀ ਇਹ ਦੋਸਤ ਰਾਜਵੀਰ ਦੇ ਨਾਲ ਉਸ ਸਮੇਂ ਤੋਂ ਰਹਿੰਦੇ ਨੇ ਜਦੋਂ ਉਹਨਾਂ ਨੂੰ ਕੋਈ ਜਾਣਦਾ ਤੱਕ ਨਹੀਂ ਸੀ ਪਹਿਲਾ ਗਾਣਾ ਹਿੱਟ ਵੀ ਨਹੀਂ ਹੋਇਆ ਸੀ ਉਸ ਤੋਂ ਪਹਿਲਾਂ ਹੀ ਇਹ ਸਾਰੇ ਰਾਈਡਿੰਗ ਵਾਲੇ ਦੋਸਤ ਇੱਕ ਦੂਸਰੇ ਦੇ ਨਾਲ ਇੰਨੇ ਜ਼ਿਆਦਾ ਖੁੱਲੇ ਮਿਲੇ ਹੋਏ ਸੀ ਕਿ ਅਕਸਰ ਹੀ ਇੱਕ ਦੂਸਰੇ ਦੀਆਂ ਵੀਡੀਓਜ਼ ਬਣਾਉਣਾ ਇੱਕ ਦੂਸਰੇ ਦੇ ਨਾਲ ਇਹ ਸਾਰੀਆਂ ਗੱਲਾਂ-ਵਾਤਾਂ ਸਾਂਝੀਆਂ ਕਰਦਿਆਂ ਦੂਰ-ਦੂਰ ਦੇ ਟੂਰ ਬਣਾਣੇ ਅਤੇ ਬਾਈਕ ਰਾਈਡਿੰਗ ਦੇ ਰਾਹੀ ਉਹ ਹਮੇਸ਼ਾ ਜਾਇਆ ਕਰਦੇ ਸੀ ਵੱਲੋਂ ਉਹ ਕੈਮਰੇ ਦੇ ਸਾਹਮਣੇ ਆ ਕੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਨੇ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਸਪਤੀ ਜਾਣ ਦਾ 플ਾਨ ਬਣਾਇਆ ਹੋਇਆ ਸੀ ਤੇ ਰਾਜਵੀਰ ਜਵੰਦਾ ਨੇ ਇੱਕ ਦਿਨ ਪਹਿਲਾਂ ਹੀ ਉਹਨਾਂ ਨੂੰ ਫੋਨ ਕੀਤਾ ਸੀ ਕਿ ਆਪਾਸ ਸਪਤੀ ਤੱਕ ਹੋ ਕੇ ਆਂਦੇ ਆਂ ਅਰਨੇਕ ਸਿੰਘ ਇਸ ਰਾਈਡਿੰਗ ਯਾਤਰਾ ਦੇ ਦੌਰਾਨ ਉਹਨਾਂ ਦੇ ਨਾਲ ਨਹੀਂ ਗਏ ਪਰ ਕਮਲਜੋਤ ਉਹਨਾਂ ਦੀ ਬਾਈਕ ਦੇ ਬਿਲਕੁਲ ਪਿੱਛੇ ਸੀ ਸੁਖਦਰਸ਼ਨ ਅੱਗੇ ਸੀ ਸੁਖਦਰਸ਼ਨ ਜੋ ਕਿ ਰਾਜਵੀਰ ਜਵੰਦਾ ਦੇ ਮੈਨੇਜਰ ਵੀ ਨੇ ਜਿਗਰੀ ਯਾਰ ਵੀ ਨੇ ਘਰ ਪਰਿਵਾਰਿਕ ਮੈਂਬਰਾਂ ਦੀ ਤਰ੍ਹਾਂ ਉਹ ਪਰਿਵਾਰ ਦੇ ਨਾਲ ਬੱਚਿਆਂ ਦੇ ਨਾਲ ਫੱਤੀ ਦੇ ਨਾਲ ਵਿਚਰਦੇ ਹੁੰਦੇ ਸੀ ਤੇ ਹੁਣ ਵੀ ਉਹ ਅੱਗੇ ਹੀ ਕੋਸ਼ਿਸ਼ ਕਰਨਗੇ ਕਿ ਅਸੀਂ ਤਾਂ ਉਮਰ ਤੱਕ ਇਸ ਪਰਿਵਾਰ ਦਾ ਸਾਥ ਦੇਈਏ ਪਰ ਇਸ ਪੂਰੀ ਘਟਨਾ ਦੇ ਦਰਮਿਆਨ ਜਦੋਂ ਇੰਨੇ ਸਾਰੇ ਕੈਮਰੇ ਹਰ ਪਾਸੇ ਤੋਂ ਰਾਜਵੀਰ ਜਵੰਦਾ ਦੀਆਂ ਖਬਰਾਂ ਨੂੰ ਕਵਰ ਕਰ ਰਹੇ ਸੀ ਤਾਂ ਉਦੋਂ ਕੋਈ ਬਾਈਕ ਰਾਈਡਰ ਦੋਸਤ ਸਾਹਮਣੇ ਕਿਉਂ ਨਹੀਂ ਆਇਆ ਤਾਂ ਸੁਣਨਾ ਪੰਜਾਬ ਵਾਲੇ ਜਿਵੇਂ ਕਿ ਰਾਜਵੀਰ ਜਵੰਦਾ ਦੇ ਦੋਸਤਾਂ ਬਣਿਓ ਇੱਕ ਬਾਦ ਵੱਡਾ ਖਲਾਸਾ ਕੀਤਾ ਗਿਆ ਕਿ ਪੰਜਾਬ ਦੇ ਅੰਦਰ ਜਿਹੜੀ ਖਬਰ ਫੜ ਰਹੀ ਹੈ ਕਿ ਉਹਦੇ ਦੋਸਤਾਂ ਦਾ ਹੱਥ ਪਿੱਛੇ ਹੋ ਸਕਦਾ ਉਹਦੇ ਦੋਸਤਾਂ ਨੇ ਹੀ ਮਰਵਾਇਆ ਹੋ ਸਕਦਾ ਐਕਸੀਡੈਂਟ ਉਹਨਾਂ ਨੇ ਕਰਵਾਇਆ ਹੋ ਸਕਦਾ ਇਹਦੇ ਦੋਸਤਾਂ ਬਣੀਓ ਅਸ਼ੰਕਾ ਜਿਤਾਈ ਪਹਿਲੇ ਜਾ ਰਹੀ ਸੀ ਕਿ ਸਾਡੇ ਤੇ ਸ਼ੱਕ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਹ ਗੱਲ ਵੀ ਉੱਡੀ ਪਰ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਜਾਣ ਬੁੱਝ ਕੇ ਅੱਗੇ ਨਹੀਂ ਆਉਣ ਦਿੱਤਾ ਗਿਆ ਅਸੀਂ ਕੋਸ਼ਿਸ਼ ਕਰਦੇ ਰਹੇ ਪਰ ਸਾਡੇ ਤੇ ਸਵਾਲ ਉੱਠਣ ਲੱਗੇ ਫਿਰ ਪੂਰੇ ਪੰਜਾਬ ਦੇ ਲੋਕਾਂ ਨੇ ਇਹ ਹੀ ਸ਼ੱਕ ਕੀਤਾ ਕਿ ਭਾਈ ਰਾਜਵੀਰ ਜਵੰਧਾ ਦੇ ਪਿੱਛੇ ਕੋਈ ਨਾ ਕੋਈ ਕਹਾਣੀ ਹੈ ਪਰ ਅੱਜ ਉਹਦੇ ਦੋਸਤਾਂ ਦੁਆਰਾ ਪੂਰਾ ਸੱਚ ਰਸਿਆ ਗਿਆ ਕਿ ਭਾਈ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਦਾ ਜਿਹੜਾ ਰਾਜ ਹੈ ਉਹਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਪਰ ਜਿਹੜਾ ਹਾਈ ਕੋਰਟ ਦਾ ਮਾਮਲਾ ਹੈ ਮੈਂ ਪਹਿਲਾਂ ਵੀ ਕਿਹਾ ਸੀ ਨਾ ਸ਼ੁਰੂਆਤ ਦੇ ਵਿੱਚ ਮਿਲੀਅਨ ਦੇ ਵਿੱਚ ਲੋਕਾਂ ਨੇ ਵੀਡੀਓ ਦੇਖੀ ਆ ਪੜੀਆ ਤੇ ਉਦੋਂ ਹੀ ਮੈਂ ਕਿਹਾ ਸੀ ਕਿ ਭਾਈ ਪੰਜਾਬ ਦੇ ਅੰਦਰ ਇਸ ਮੁੱਦੇ ਨੂੰ ਵੱਡੇ ਪੱਧਰ ਦੇ ਉੱਤੇ ਲਿਜਾਣ ਪਿੱਛੇ ਆਪਣੇ ਹੀ ਦੋਸਤ ਜਿਹੜੇ ਕਿ ਇਹ ਕਲਾਕਾਰ ਨੇ ਆਪਣੀ ਹੀ ਪੰਜਾਬ ਦੇ ਲੋਕ ਜਿਹੜੇ ਕਿ ਉਹਨੂੰ ਚਾਉਣ ਵਾਲੇ ਨੇ ਇਹਨਾਂ ਨੂੰ ਇਕੱਠਾ ਹੋ ਕੇ ਇਸ ਮੁੱਦੇ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹਾਈ ਕੋਰਟ ਦੇ ਅੰਦਰ ਕਹਿੰਦੇ ਜੀ ਹੁਣ ਮਾਮਲਾ ਪਹੁੰਚ ਗਿਆ ਪਰ ਰਾਜਵੀਰ ਜਵੰਦੇ ਦੀ ਇਨਵੈਸਟੀਗੇਸ਼ਨ ਸਰਕਾਰ ਚਾਹੇ ਹਲੇ ਵੀ ਕਰਵਾ ਸਕਦੀ ਹੈ ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਨੂੰ ਹਲੇ ਵੀ ਜੇਕਰ ਦੁਬਾਰਾ ਤੋਂ ਇਨਵੈਸਟੀਗੇਸ਼ਨ ਕਰਵਾਉਣ ਤਾਂ ਪੰਜਾਬ ਦੇ ਵਿੱਚ ਇਹੀ ਖਬਰ ਉੱਡ ਰਹੀ ਸੀ ਕਿਤੇ ਦੋਸਤੋਂ ਦੇ ਪਿੱਛੇ ਨੇ ਉਹਨਾਂ ਨੇ ਮਰਵਾਇਆ ਹੋ ਸਕਦਾ ਬਲੇਰੋ ਗੱਡੀ ਦਾ ਜ਼ਿਕਰ ਹੁੰਦਾ ਰਿਹਾ ਉਹ ਗੱਡੀ ਵੀ ਕਹਿੰਦੇ ਨਹੀਂ ਥਈ ਤਾਂ ਹੁਣ ਉਹਦੇ ਦੋਸਤਾਂ ਬੰਨੀ ਉਹ ਖੁਲਾਸਾ ਕੀਤਾ ਗਿਆ ਕਹਿੰਦੇ ਜੀ ਸਾਡਾ ਇਹਦੇ ਵਿੱਚ ਕੋਈ ਵੀ ਐਸਾ ਮਾਮਲਾ ਨਹੀਂ ਹੈ ਹਾਲਾਂਕਿ ਸਾਨੂੰ ਰਾਜਵੀਰ ਜਵੰਦੇ ਦੇ ਐਕਸੀਡੈਂਟ ਵਾਲੇ ਦਿਨ ਤੋਂ ਲੈ ਕੇ ਉਦੋਂ ਬਾਅਦ ਤੱਕ ਸਾਨੂੰ ਮੂਹਰੇ ਨਹੀਂ ਆਉਣ ਦਿੱਤਾ ਗਿਆ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਦੇ ਦੋਸਤਾਂ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਵੈਸੇ ਫੇਕ ਵੀਡੀਓ ਬਹੁਤ ਸਾਰੀਆਂ ਬਣੀਆਂ ਲੋਕਾਂ ਨੇ ਪਰ ਰਾਜਵੀਰ ਜਵੰਦਾ ਦੇ ਉੱਤੇ ਖਾਸ ਕਰਕੇ ਪੰਜਾਬ ਦੀ ਪੁਲਿਸ ਸਾਡੇ ਪੰਜਾਬ ਦੀ ਸਰਕਾਰ ਨੂੰ ਲਾਉਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਜੇਕਰ ਕਰਵਾਉਂਦੇ ਨੇ ਰਾਜਵੀਰ ਜਵੰਦਾ ਦੇ ਪਿੱਛੇ ਹਲੇ ਵੀ ਦੁਨੀਆ ਨੂੰ ਸ਼ੱਕ ਹੈ ਕਿ ਭਾਈ ਰਾਜਵੀਰ ਜਵੰਦਾ ਨਾ ਜਿਹੜਾ ਇਹਨੂੰ ਮਰਵਾਇਆ ਗਿਆ ਕਿਉਂ ਕਿ ਜੇਕਰ ਪਹਿਲਾਂ ਸਾਡੇ ਪੰਜਾਬ ਦੇ ਵਿੱਚੋਂ ਐਸੇ ਹੀਰੇ ਨਾ ਗਏ ਹੋਣ ਤਾਂ ਫੇਰ ਤਾਂ ਅਸੀਂ ਮੰਨ ਲੀਏ ਕਿ ਭਾਈ ਉਹ ਰੱਬ ਦਾ ਪਣ ਤਾਂ ਮੰਨਣਾ ਪੈਣਾ ਪਰ ਸਿੱਧੂ ਨੂੰ ਸੇ ਬੜਾ ਤੋਂ ਲੈ ਲਓ ਦੀਪ ਸਿੱਧੂ ਬਹੁਤ ਸਾਰੇ ਹੋਰ ਕਲਾਕਾਰ ਬਰਿੰਦਰ ਘੁੰਮਣ ਇੱਕ ਬਾਡੀ ਬਿਲਡਰ ਬਹੁਤ ਵਧੀਆ ਨੌਜਵਾਨ ਜਿਹਦਾ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਵਰਲਡ ਦੇ ਵਿੱਚ ਨਾਮ ਸੀ ਤਾਂ ਉਸ ਬੰਦੇ ਵਰਗੇ ਸਾਡੇ ਨੌਜਵਾਨ ਹੀਰੇ ਕਹਿ ਸਕਦੇ ਸਾਡੇ ਚਲੇ ਗਏ ਨੇ ਪਰ ਭਈ ਰਾਜਵੀਰ ਜਵੰਦਾ ਤੇ ਪੂਰੇ ਪੰਜਾਬ ਦੀ ਇੱਕੋ ਹੀ ਆਵਾਜ਼ ਸੀ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਪਿੱਛੇ ਕੋਈ ਨਾ ਕੋਈ ਕਾਰਨ ਬਣਿਆ ਹੋਇਆ ਇੱਕ ਗੱਲ ਸਮਝੋ ਛੂਟ ਪਾਇਆ ਸੀ 1 ਲੱਖ ਦਾ 500 ਰੁਪਏ ਵਾਲਾ ਹੈਲਮਟ ਵੀ ਪਾਇਆ ਹੋਵੇ ਸਿਰ ਤੇ ਸੱਟ ਨਹੀਂ ਲੱਗਦੀ ਤੇ ਉਸ ਬੰਦੇ ਦੇ ਦਿਮਾਗ ਤੱਕ ਸੱਟ ਲੱਗ ਜਾਂਦੀ ਹੈ ਤਾਂ ਉਹਨੇ ਤਾਂ ਪੂਰਾ ਸ਼ੂਟ ਕਰੇ ਸੀ ਪਾਇਆ 1 ਲੱਖ ਰੁਪਏ ਦਾ ਤਾਂ ਉਹਦੀ ਨੀੜ ਦੀ ਹੱਡੀ ਤਿੰਨ ਜਗ੍ਹਾ ਤੇ ਪੂਣੀ ਟੁੱਟ ਗਈ ਇਹ ਸਵਾਲ ਬਹੁਤ ਵੱਡੋ ਨੇ ਵੀ ਉਹ ਸ਼ੂਟ ਦੇ ਅੰਦਰ ਕੀ ਸੀ ਐਸਾ ਜਾਂ ਜਾਣ ਬੁੱਝ ਕੇ ਉਹ ਐਸਾ ਮਟੀਰੀਅਲ ਦਿੱਤਾ ਗਿਆ ਜਾਂ ਫਿਰ ਜਾਣ ਬੁੱਝ ਕੇ ਕੋਈ ਐਕਸੀਡੈਂਟ ਕਰਵਾਇਆ ਗਿਆ ਕਿਉਂਕਿ ਬਨੈਰੋ ਗੱਡੀ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਸੀ ਤੇ ਬਨੈਰੋ ਗੱਡੀ ਕੋਈ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਕੋਈ ਸਾਹਮਣੇ ਨਹੀਂ ਆਈ ਮੈਂ ਸਮਝਦਾ ਕਿ ਉਸਤਾਦ ਅਕਸ ਦੀ ਇਨਵੈਸਟੀਗੇਸ਼ਨ ਵੀ ਨਹੀਂ ਹੋਈ ਜਿਹੜੀ ਕਿ ਹੋਣੀ ਚਾਹੀਦੀ ਸੀ ਜ਼ਰੂਰੀ ਸੀ ਤਾਂ ਠੀਕ ਹੈ ਪੰਜਾਬ ਵਾਲਿਓ ਜੁਨੇ ਪੰਨ 99 ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਰਾਜਵੀਰ ਜਵੰਦਾ ਦੀ ਮੌਤ ਦੇ ਸਮੇਂ ਬਹੁਤ ਸਾਰੇ ਸਵਾਲ ਚੁਕੇ ਗਏ ਕਿਉਂਕਿ ਉਹ ਅਚਾਨਕ ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ ਉਹਨਾਂ ਨੇ ਬਹੁਤ ਮਹਿੰਗਾ ਸੂਟ ਪਾਇਆ ਸੀਗਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਹੁੰਦੇ ਸੀਗੇ ਜਦੋਂ ਵੀ ਉਹ ਕਿਸੇ ਰਾਈਡ ਤੇ ਜਾਂਦੇ ਸੀ ਪਰ ਉਹਨਾਂ ਦੀ ਮੌਤ ਦੇ ਸਮੇਂ ਇਹ ਸਵਾਲ ਚੁਕੇ ਗਏ ਕਿ ਜਦੋਂ ਐਕਸੀਡੈਂਟ ਹੋਇਆ ਤਾਂ ਉਹਨਾਂ ਦੇ ਦੋਸਤ ਕਿੱਥੇ ਸੀਗੇ ਇਹ ਇਸ ਤਰ੍ਹਾਂ ਦਾ ਭਿਆਨਕ ਐਕਸੀਡੈਂਟ ਕਿਸ ਤਰ੍ਹਾਂ ਹੋ ਗਿਆ ਪਸ਼ੂਆਂ ਦੇ ਵਿੱਚ ਅਗਰ ਵਜੇ ਆ ਤਾਂ ਕੋਈ ਪਸ਼ੂ ਕਿਉਂ ਨਾ ਮਰਿਆ ਔਰ ਉਹਨਾਂ ਦੇ ਦੋਸਤ ਕੈਮਰੇ ਦੇ ਮੂਰੇ ਕਿਉਂ ਨਹੀਂ ਆਏ ਇਸ ਕਤਲ ਦੇ ਪਿੱਛੇ ਉਹਨਾਂ ਦਾ ਹੱਥ ਹੋ ਸਕਦਾ ਹੈ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਚੁਕੇ ਗਏ ਪਰ ਅੱਜ ਉਹਨਾਂ ਦੇ ਦੋਸਤ ਦਰਸ਼ਨ ਸਿੰਘ ਜਿਹੜੇ ਕਿ ਉਹਨਾਂ ਦੇ ਮੈਨੇਜਰ ਵੀ ਸਿਗੇ ਔਰ ਉਹਨਾਂ ਦੇ ਪਰਿਵਾਰਿਕ ਜਿਹੜੇ ਆ ਰਿਲੇਸ਼ਨ ਵੀ ਸਿਗੇ ਰਾਜਵੀਰ ਜਵੰਦਾ ਦੇ ਨਾਲ ਅੱਜ ਉਹ ਕੈਮਰੇ ਦੇ ਮੂਰੇ ਆਏ ਔਰ ਉਹਨਾਂ ਨੇ ਦੱਸਿਆ ਕਿ ਰਾਈਡਿੰਗ ਜਿਹੜੀ ਇੱਕ ਰਾਜਵੀਰ ਜਵੰਦਾ ਨੇ ਜਾਣਾ ਸੀਗਾ ਜਿਸ ਸਫਰ ਤੇ ਉਸ ਤੋਂ ਇੱਕ ਦਿਨ ਪਹਿਲੇ ਉਹਨਾਂ ਨੇ ਕਾਲ ਕਰਕੇ ਆਪਣੇ ਦੋਸਤਾਂ ਨੂੰ ਦੱਸਿਆ ਔਰ ਜਿਹੜੀ ਹੈ ਉਹਨਾਂ ਨੇ ਇਤਲਾਹ ਦਿੱਤੀ ਹੈਗੀ ਸੀਗੀ ਇਸ ਸਫਰ ਦੀ ਪਰ ਉਹਨਾਂ ਨੂੰ ਕਿ ਜਦੋਂ ਮੌਤ ਹੋਈਏ ਰਾਜਵੀਰ ਦਵੰਦਾ ਦੀ ਉਹਨਾਂ ਨੂੰ ਮੂਹਰੇ ਨਹੀਂ ਆਉਣ ਦਿੱਤਾ ਗਿਆ ਜਿਸ ਤੋਂ وجہ ਤੋਂ ਬਹੁਤ ਸਾਰੇ ਸਵਾਲ ਲੋਕਾਂ ਦੇ ਜ਼ਿਹਨਾਂ 'ਚ ਉੱਠ ਗਏ ਔਰ ਉਹਨਾਂ ਨੂੰ ਹੀ ਕਸੂਰਵਾਰ ਤੇ ਕਾਤਲ ਬਣਾ ਦਿੱਤਾ ਗਿਆ ਪਰ ਅਸਲ ਸੱਚ ਉਹਨਾਂ ਨੇ ਅੱਜ ਬਿਆਨ ਕੀਤਾ ਹਾਈ ਕੋਰਟ ਤੱਕ ਮਾਮਲਾ ਚੱਲ ਗਿਆ ਅਜ ਵੀ ਜੁੰਦਾਦਾ ਸੀਮ ਭਗਵੰਤ ਮਾਨ ਅੱਗੇ ਅਪੀਲ ਲੈ ਕੇ ਅਗਰ ਅੱਜ ਵੀ ਉਹ ਇਸ معاملے دی دوبارہ تو انکوائری کرنے دا کین تفشیش کیتی جاوے تو یقین جڑا اصل سچ اس سامنے آ سکتا ہے گا وی انہیں چون والے ان دے پریوار والے اج بھی اس چیز نو لے کے پریشان ہے کہ کس طرح راج بھی جو دا انہا پیانک ایکسیڈنٹ ہو گیا اور وہ اس دنیا فانی نو الویدہ کہہ گئے باقی پھر کہنا تا سے اس ویڈیو بارے کومنٹس کر کے اللہ سے دسو رکھیو اپنا ٹیر سارا خیال ملیں اگلی ویڈیو آل اللہ حافظ